ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਸੀਗਾ ਦੀਨਾ ਨਗਰ ਤੋਂ ਬਾਰਾਂਦਰੀ ਮਹਾਰਾਜਾ ਰਣਜੀਤ ਸਿੰਘ ਜੀ, ਉਹਨਾਂ ਦੀ ਜਿਹੜੀ ਗਰਮੀਆਂ ਦੀ ਰਾਜਧਾਨੀ ਹੁੰਦੀ ਸੀਗੀ। ਜਿਨ੍ਹਾਂ ਨੇ ਪਿਛਲੀ ਵੀਡੀਓ ਨਹੀਂ ਦੇਖੀ ਤਾਂ ਉਹ ਦੀਨਾ ਨਗਰ ਬਾਰਾਂਦਰੀ ਦੀ ਵੀਡੀਓ ਜ਼ਰੂਰ ਵੇਖ ਲੈਣ, ਮਹਾਰਾਜਾ ਰਣਜੀਤ ਸਿੰਘ ਜੀ ਦੀ। ਤੇ ਅੱਜ ਅਸੀਂ ਪਹੁੰਚੇ ਹਾਂ ਬਾਬਾ ਬੁੱਢਾ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਰਮਦਾਸ। ਤੇ ਸਭ ਤੋਂ ਪਹਿਲੇ ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਸਾਹਿਬ ਬਾਬਾ ਕਿਸ਼ਨ ਕੰਵਰ ਜੀ, ਉਹਨਾਂ ਦਾ ਕੀ ਇਤਿਹਾਸ, ਕੀ ਇਤਿਹਾਸ ਜੁੜਦਾ ਵਾ, ਤੇ ਉਹ ਸਾਰੀ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਕੀ ਇਤਿਹਾਸ ਸੀਗਾ ਬਾਬਾ ਜੀ ਦਾ, ਛੋਟੀ ਉਮਰ ਸੀਗੀ ਉਹਨਾਂ ਦੀ। ਤੇ ਇੱਥੇ ਅੱਜ ਪਹੁੰਚੇ ਆ ਤੇ ਬਾਕੀ ਵੀ ਗੁਰਦੁਆਰਾ ਸਾਹਿਬ ਤੁਹਾਨੂੰ ਦਰਸ਼ਨ ਕਰਾਵਾਂਗੇ, ਜੁੜੇ ਰਹੋ। ਇੱਥੋਂ ਵੀਡੀਓ ਤੁਹਾਨੂੰ ਦੱਸਾਂਗੇ, ਹੋਰ ਵੀ ਗੁਰਦੁਆਰਾ ਸਾਹਿਬ ਦਰਸ਼ਨ ਕਰਦੇ ਆ ਤੇ ਤੁਹਾਨੂੰ ਵੀ ਕਰਾਉਂਦੇ ਆ। ਧੰਨਵਾਦ।
ਹੁਣ ਅਸੀਂ ਅੰਦਰ ਚੱਲਦੇ ਹਾਂ। ਲਿਖਿਆ ਜੀ, ਗੁਰਦੁਆਰਾ ਸਾਹਿਬ ਬਾਬਾ ਕਿਸ਼ਨ ਕੰਵਰ ਜੀ, ਸੱਤਵੀਂ ਪੀੜ੍ਹੀ ਪੂਰਨ ਬ੍ਰਹਮ ਗਿਆਨੀ baba budha ਸਾਹਿਬ ਜੀ। ਤੇ ਇਹ ਹੈ ਸਾਹਮਣੇ ਡਿਉਢੀ ਗੇਟ ਤੇ ਸਾਹਮਣੇ ਸਰੋਵਰ। ਚਲੋ ਜੀ ਸੰਗਤ ਜੀ, ਚੱਲੀਏ ਹੁਣ ਅੰਦਰ। ਸਾਹਮਣੇ ਦੇਖੋ ਉਹ ਪਵਿੱਤਰ ਸਰੋਵਰ, ਜੋ ਪਵਿੱਤਰ ਸਰੋਵਰ ਇਹ ਕਿਹਨਾਂ ਨੇ ਬਣਵਾਇਆ ਸੀਗਾ, ਇਹ ਸਾਰਾ ਕੁਝ ਤੁਹਾਨੂੰ ਇਤਿਹਾਸ ਵਿੱਚ ਦੱਸਦੇ ਹਾਂ। ਇੱਕ ਸਾਈਡ ਤੇ ਮੰਦਿਰ ਵੀ ਆ, ਸਾਹਮਣੇ ਗੁਰਦੁਆਰਾ ਸਾਹਿਬ ਆ। ਤੇ ਇਹ ਆ ਜੀ ਉਹ ਗੁਰਦੁਆਰਾ ਬਾਬਾ ਕਿਸ਼ਨ ਕੰਵਰ ਜੀ ਦੇ। ਤੇ ਅੰਦਰ ਚੱਲਦੇ ਆ, ਇਤਿਹਾਸ ਜੁੜੇ ਰਹੋ। ਹੁਣ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਅੰਦਰ ਜਾ ਕੇ ਨਾਲੋਂ ਨਾਲ ਮੱਥਾ ਟੇਕਦਾ, ਨਾਲੋਂ ਨਾਲ ਪੂਰਾ ਇਤਿਹਾਸ ਤੁਹਾਨੂੰ ਜਾਣਕਾਰੀ ਦਿੰਦਾ ਮੈਂ।
ਹੁਣ ਮੈਂ ਤੁਹਾਡੇ ਨਾਲ ਇਤਿਹਾਸ ਦੀ ਸਾਂਝ ਪਾਉਣਾ ਵਾਂ। ਇਹ ਸਥਾਨ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਛੇਵੀਂ ਪੀੜ੍ਹੀ ਬਾਬਾ ਗੁਰਬਖਸ਼ ਸਿੰਘ ਜੀ ਦੇ ਛੋਟੇ ਸੁਪੁੱਤਰ ਬਾਬਾ ਕਿਸ਼ਨ ਕੰਵਰ ਜੀ ਦਾ ਹੈ। ਬਾਬਾ ਕਿਸ਼ਨ ਕੰਵਰ ਸਾਹਿਬ ਜੀ ਬਾਲ ਵਿਵਸਥਾ ਵਿੱਚ ਆਪਣੇ ਸਾਥੀਆਂ ਨਾਲ ਖੇਡ ਰਹੇ ਸਨ। ਬਾਬਾ ਜੀ ਨੂੰ ਵਪਾਰੀ ਮਿਲੇ। ਵਪਾਰੀ ਆਪਣਾ ਵਪਾਰ ਦਾ ਸਮਾਨ ਲੈ ਕੇ ਜਾ ਰਹੇ ਸਨ ਤਾਂ ਬਾਬਾ ਜੀ ਨੇ ਪੁੱਛਿਆ ਕਿ ਇਹ ਕੀ ਲੈ ਕੇ ਜਾ ਰਹੇ ਹੋ? ਤਾਂ ਵਪਾਰੀਆਂ ਨੇ ਮਖੌਲ ਨਾਲ ਕਹਿ ਦਿੱਤਾ ਕਿ ਇਸ ਵਿੱਚ ਭੱਸ ਖੇਹ ਹੈ। ਤੇ ਜਦੋਂ ਵਪਾਰੀਆਂ ਨੇ ਜਾ ਕੇ ਆਪਣੇ ਸਮਾਨ ਵਾਲੀਆਂ ਗੱਠਾਂ ਖੋਲ੍ਹੀਆਂ ਤਾਂ ਸੱਚਮੁੱਚ ਉਸ ਵਿੱਚੋਂ ਭੱਸ ਖੇਹ ਹੀ ਨਿਕਲੀ। ਵਪਾਰੀ ਵੇਖ ਕੇ ਘਬਰਾ ਗਏ। ਫਿਰ ਵਪਾਰੀਆਂ ਨੇ ਕਿਸੇ ਬਜ਼ੁਰਗ ਨੂੰ ਪੁੱਛਿਆ ਕਿ ਹੁਣ ਕੀ ਕਰੀਏ? ਤਾਂ ਬਜ਼ੁਰਗ ਨੇ ਕਿ ਰਸਤੇ ਵਿੱਚ ਤੁਹਾਨੂੰ ਕੋਈ ਮਿਲਿਆ ਸੀ? ਬਜ਼ੁਰਗ ਨੇ ਆਖਿਆ। ਵਪਾਰੀਆਂ ਨੇ ਕਿਹਾ ਕਿ ਰਸਤੇ ਵਿੱਚ ਕੁਝ ਬਾਲਕ ਖੇਡਦੇ ਮਿਲੇ ਸਨ, ਉਹਨਾਂ ਨੂੰ ਪੁੱਛਿਆ ਸੀ ਦੇ ਕਿ ਇਹਦੇ ਵਿੱਚ ਕੀ ਹੈ? ਤਾਂ ਅਸੀਂ ਕਿਹਾ ਕਿ ਭੱਸ ਖੇਹ ਹੈ। ਤਾਂ ਉਸ ਬਜ਼ੁਰਗ ਨੇ ਕਿਹਾ ਕਿ ਉਸੇ ਰਸਤੇ ਵਾਪਸ ਜਾਓ। ਤਾਂ ਵਪਾਰੀ ਬਜ਼ੁਰਗ ਦੇ ਗੱਲ ਮੰਨ ਕੇ ਉਸੇ ਰਸਤੇ ਵਾਪਸ ਚੱਲ ਪਏ। ਤਾਂ ਬਾਬਾ ਜੀ ਰਸਤੇ ਵਿੱਚ ਬਾਲਕਾਂ ਨਾਲ ਖੇਡਦੇ ਫਿਰ ਮਿਲੇ। ਤਾਂ ਬਾਬਾ ਜੀ ਨੇ ਫਿਰ ਪੁੱਛਿਆ, ਇਹਨਾਂ ਗੱਠਾਂ ਵਿੱਚ ਕੀ ਹੈ? ਉਹਨਾਂ ਕਿਹਾ ਕਿ ਇਹਨਾਂ ਵਿੱਚ ਗਿਰੀਆਂ, ਛੁਹਾਰੇ, ਪਿਸਤਾ, ਸੌਗੀ ਤੇ ਹੋਰ ਸਮਾਨ ਹੈ। ਜਦੋਂ ਫਿਰ ਅੱਗੇ ਜਾ ਕੇ ਗੱਠਾਂ ਖੋਲ੍ਹੀਆਂ ਤਾਂ ਸੱਚਮੁੱਚ ਹੀ ਉਹੀ ਚੀਜ਼ਾਂ ਨਿਕਲੀਆਂ। ਤਾਂ ਵਪਾਰੀ ਦੇਖ ਕੇ ਬਹੁਤ ਖੁਸ਼ ਹੋਏ। ਵਪਾਰੀਆਂ ਨੇ ਬਾਬਾ ਗੁਰਬਖਸ਼ ਸਿੰਘ ਜੀ ਨੂੰ ਸਾਰੀ ਘਟਨਾ ਬਾਰੇ ਦੱਸਿਆ। ਪਿਤਾ ਗੁਰਬਖਸ਼ ਸਿੰਘ ਜੀ ਨੇ ਬਾਬਾ ਕਿਸ਼ਨ ਕੰਵਰ ਜੀ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਪਰਮੇਸ਼ਵਰ ਦੇ ਪਿਆਰਿਆਂ ਵਾਸਤੇ ਇਹੋ ਜਿਹੀਆਂ ਮਾਮੂਲੀ ਗੱਲਾਂ ਵਾਸਤੇ ਕਰਾਮਾਤ ਵਿਖਾਉਣੀ ਯੋਗ ਨਹੀਂ ਤੇ ਇਹ ਸਗੋਂ ਕਹਿਰ ਹੈ। ਹੁਣ ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ। ਤਾਂ ਪਿਤਾ ਜੀ ਦੀ ਇਹ ਗੱਲ ਸੁਣ ਕੇ ਬਾਬਾ ਕਿਸ਼ਨ ਕੰਵਰ ਜੀ ਆਪਣੀ ਮਾਤਾ ਸੁਰਜਨਾ ਜੀ ਤੋਂ ਚਾਦਰ ਲੈ ਕੇ ਟਾਹਲੀ ਦੇ ਦਰਖਤ ਹੇਠ ਆ ਕੇ ਲੇਟ ਗਏ। ਤਾਂ ਸੰਮਤ 1763 ਸੰਨ 1703 ਵਿੱਚ ਕੱਤਕ ਸੁਦੀ 13 ਨੂੰ ਬਾਬਾ ਕਿਸ਼ਨ ਕੰਵਰ ਜੀ ਅਕਾਲ ਚਲਾਣਾ ਕਰ ਗਏ। ਫਿਰ ਕੁਝ ਦਿਨਾਂ ਮਗਰੋਂ ਪ੍ਰੇਮ ਬਾਲਾ, ਜੋ ਕੋਹੜ ਦੀ ਬਿਮਾਰੀ ਨਾਲ ਲਾਚਾਰ ਸੀ, ਰਾਤ ਨੂੰ ਇੱਕ ਝਾੜੀ ਵਿੱਚ ਆ ਕੇ ਸੌਂ ਗਿਆ। ਸੁੱਤੇ ਪਏ ਨੂੰ ਸੁਪਨੇ ਵਿੱਚ ਇੱਕ ਬਾਲਕ ਨੇ ਬਚਨ ਕੀਤਾ ਕਿ ਭਾਈ ਪ੍ਰੇਮੀਆ, ਜਿਸ ਜਗ੍ਹਾ ਤੂੰ ਸੁੱਤਾ ਹੈ, ਇਹ ਤਾਂ ਰੱਬ ਦੇ ਪਿਆਰਿਆਂ ਦੀ ਜਗ੍ਹਾ ਹੈ। ਇਸ ਜਗ੍ਹਾ ਤੇ ਛੱਪੜ ਪੁੱਟਣ ਦੀ ਸੇਵਾ ਕਰ, ਤੇਰਾ ਕੋਹੜ ਠੀਕ ਹੋ ਜਾਵੇਗਾ। ਫਿਰ ਭਾਈ ਪ੍ਰੇਮੇ ਨੇ ਸੁਪਨੇ ਦੀ ਗੱਲ ਅਨੁਸਾਰ ਸਵੇਰ ਤੋਂ ਛੱਪੜ ਪੁੱਟਣਾ ਸ਼ੁਰੂ ਕਰ ਦਿੱਤਾ। ਤਾਂ ਦੂਸਰੇ ਤੀਸਰੇ ਦਿਨ ਬਾਬਾ ਗੁਰਬਖਸ਼ ਸਿੰਘ ਜੀ ਉਹਨਾਂ ਝਾੜੀਆਂ ਲਾਗੋਂ ਲੰਘ ਰਹੇ ਸਨ ਤਾਂ ਭਾਈ ਪ੍ਰੇਮਾ ਛੱਪੜ ਪੁੱਟਦਾ ਨਜ਼ਰ ਆ ਰਿਹਾ।
ਭਾਈ ਰਾਮੇ ਨੂੰ ਕਹਿਣ ਲੱਗੇ ਕਿ ਪੁੱਛ ਭਲਾ ਇਹ ਕੌਣ ਹੈ? ਜਦੋਂ ਭਾਈ ਰਾਮੇ ਨੇ ਪੁੱਛਿਆ ਤਾਂ ਭਾਈ ਪ੍ਰੇਮੇ ਨੇ ਆ ਕੇ ਬਾਬਾ ਗੁਰਬਖਸ਼ ਸਿੰਘ ਜੀ ਦੇ ਚਰਨੀਂ ਮੱਥਾ ਟੇਕ ਕੇ ਆਪਣੇ ਦੁੱਖ ਦੇ ਸੁਪਨੇ ਦਾ ਹਾਲ ਸੁਣਾਇਆ। ਬਾਬਾ ਗੁਰਬਖਸ਼ ਸਿੰਘ ਜੀ ਨੇ ਵਿਚਾਰਿਆ ਕਿ ਇਹ ਕੌਤਕ ਤਾਂ ਭਾਈ ਕਿਸ਼ਨ ਕੰਵਰ ਜੀ ਦਾ ਹੈ, ਤਾਂ ਰਾਮੇ ਨੂੰ ਬਚਨ ਕੀਤਾ ਕਿ ਇਸ ਜਗ੍ਹਾ ਤੇ ਇੱਕ ਤਲਾਬ ਨੂੰ ਛੇਤੀ ਤਿਆਰ ਕਰਵਾਈਏ। ਵੇਖ ਬਈ ਭਾਈ ਪ੍ਰੇਮਾ, ਛੱਪੜ ਪੁੱਟਣ ਨਾਲ ਠੀਕ ਹੋ ਗਿਆ। ਤਾਂ ਪ੍ਰੇਮੇ ਦਾ ਸੁਪਨਾ ਸੱਚ ਹੈ ਭਾਈ। ਇਹ ਤਾਂ ਇੱਥੇ ਸਰੋਵਰ ਤਿਆਰ ਹੋਇਆ। ਜੋ ਵੀ ਸ਼ਰਧਾਲੂ ਇੱਥੇ ਸ਼ਰਧਾ ਨਾਲ ਇਸ਼ਨਾਨ ਕਰਦਾ ਹੈ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਇਹ ਸੀ ਇਤਿਹਾਸ।
ਇਹ ਸੀ ਜੀ ਗੁਰਦੁਆਰਾ ਸਾਹਿਬ ਬਾਬਾ ਕਿਸ਼ਨ ਕੰਵਰ ਜੀ। ਤੇ ਇੱਥੋਂ ਦਾ ਕੀ ਹੈ ਇਤਿਹਾਸ, ਸਾਰਾ ਬੋਰਡ ਲਿਖਿਆ ਵਾ, ਉਹ ਵੀ ਮੈਂ ਤੁਹਾਨੂੰ ਉਹਦੇ ਵੀ ਬੋਰਡ ਦੇ ਬਾਰੇ ਕਲਿੱਪ ਦੱਸਦਾ, ਤੁਸੀਂ ਇਹਨੂੰ ਪੌਜ਼ ਕਰਕੇ ਤੇ ਉਸ ਇਤਿਹਾਸ ਨੂੰ ਰੀਡ ਕਰ ਸਕਦੇ ਹੋ। ਤੇ ਬਹੁਤ ਸ਼ਾਂਤੀ ਹੈ ਇਸ ਗੁਰਦੁਆਰਾ ਸਾਹਿਬ ਵੀ, ਸ਼ੋਰ ਸ਼ਰਾਬਾ ਨਹੀਂ ਆ, ਸਿਰਫ ਇੱਕ ਜਨਰੇਟਰ ਚੱਲ ਰਿਹਾ, ਉਹਦੀ ਆਵਾਜ਼ ਆ ਰਹੀ ਹੈ ਬਸ। ਤੇ ਉਹ ਵੀ ਵੀਡੀਓ ਦੇ ਵਿੱਚ ਨਹੀਂ ਆ ਰਹੀ ਹੋਏਗੀ ਕਿਉਂਕਿ ਮਾਈਕ ਲੱਗੇ ਆ, ਵੀਡੀਓ 'ਚ ਆਵਾਜ਼ ਨਹੀਂ ਆ ਰਹੀ ਹੋਏਗੀ ਉਹਦੀ ਵੀ, ਜਨਰੇਟਰ ਦੀ ਆਵਾਜ਼ ਸੀਗੀ। ਤੇ ਇਹ ਕੁਛ ਟਾਹਲੀ ਦਾ ਦਰਖਤ ਆ ਉਸ ਟਾਈਮ ਦਾ ਪੁਰਾਣਾ, ਤੇ ਅੱਜ ਵੀ ਹਰਾ ਭਰਾ ਵਾ। ਔਰ ਪਹਿਲੇ ਇਹ ਟਾਹਲੀ ਦਾ ਜਿਹੜਾ ਦਰਖਤ ਵਾ ਜਿਹੜਾ, ਦੇਖੋ ਮੁੱਢ ਉਸੇ ਤਰ੍ਹਾਂ ਪੁਰਾਣਾ ਵਾ, ਮੁੱਢ ਨੂੰ ਸੰਭਾਲਿਆ ਹੋਇਆ ਵਾ। ਉੱਪਰ ਟਾਹਲੀ ਜਿਹੜੀ ਆ ਉਹ ਦੂਸਰੀ ਸਾਈਡ ਤੋਂ ਨਵੀਂ ਨਿਕਲੀ ਹੋਈ ਆ। ਇਹ ਹੈ ਜੀ ਉਹ ਦਰਖਤ, ਤੇ ਇਹ ਦਰਖਤ ਟਾਹਲੀ ਦੇ ਨਾਲ ਇਤਿਹਾਸ ਲਿਖਿਆ ਹੋਇਆ ਜੀ, ਇਹਨੂੰ ਤੁਸੀਂ ਰੀਡ ਕਰ ਸਕਦੇ ਹੋ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਬਾਬਾ ਕਿਸ਼ਨ ਕੰਵਰ ਜੀ ਦਾ। ਹੁਣ ਅਸੀਂ ਇੱਥੋਂ ਚੱਲਦੇ ਹਾਂ ਜੀ, ਚਾਲੇ ਪਾਉਂਦੇ ਹਾਂ ਤੇ ਦੂਸਰੇ ਗੁਰਦੁਆਰਾ ਸਾਹਿਬ ਚੱਲਦੇ ਹਾਂ। ਤੇ ਦੂਸਰਾ ਗੁਰਦੁਆਰਾ ਸਾਹਿਬ ਕੀ ਆ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ, ਜੁੜੇ ਰਹੋ। ਹੁਣ ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਗੁਰਦੁਆਰਾ ਸਾਹਿਬ ਸ਼੍ਰੀ ਨਿਰਮਲ ਤਖਤ ਤਲਾਬ ਬਾਬਾ ਬੁੱਢਾ ਸਾਹਿਬ ਜੀ, ਲਿਖਿਆ ਕਸਬਾ ਰਮਦਾਸ, ਜ਼ਿਲ੍ਹਾ ਅੰਮ੍ਰਿਤਸਰ, ਨਿਰਮਲ ਤਖਤ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਤੇ ਧੰਨ ਗੁਰੂ ਨਾਨਕ ਦੇਵ ਜੀ ਲਿਖਿਆ ਜੀ, ਧੰਨ ਬਾਬਾ ਬੁੱਢਾ ਸਾਹਿਬ ਜੀ। ਤੇ ਇਹਦੇ ਅੰਦਰ ਜਾਂਦੇ ਹੀ ਖੱਬੇ ਪਾਸੇ ਤੁਸੀਂ ਦੇਖ ਰਹੇ ਹੋ ਕੜਾਹ ਪ੍ਰਸ਼ਾਦ ਮਿਲਦਾ ਇੱਧਰੋਂ। ਤੇ ਸਾਹਮਣੇ ਲਿਖਿਆ ਜੀ ਸ਼੍ਰੀ ਨਿਰਮਲ ਤਖਤ ਤਲਾਬ ਬਾਬਾ ਬੁੱਢਾ ਸਾਹਿਬ ਜੀ। ਹੁਣ ਇੱਧਰੋਂ ਅਸੀਂ ਆਏ ਹਾਂ ਦੂਸਰੇ ਗੁਰਦੁਆਰਾ ਸਾਹਮਣੇ। ਗੁਰਦੁਆਰਾ ਸਾਹਿਬ ਸਾਹਮਣੇ ਤੁਸੀਂ ਦੇਖ ਰਹੇ ਹੋ, ਇਸ ਗੁਰਦੁਆਰਾ ਸਾਹਿਬ ਤੋਂ ਆਏ ਹਾਂ, ਇਹਦੇ ਬਿਲਕੁਲ ਨਾਲ ਹੀ ਗੁਰਦੁਆਰਾ ਸਾਹਿਬ ਆ। ਰਸਤਾ ਦੂਸਰੀ ਸਾਈਡ ਤੇ ਆ। ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ।
ਮੱਥਾ ਅਸੀਂ ਟੇਕ ਆਏ ਹਾਂ ਤੇ ਮੈਂ ਨਾ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਆਇਆ ਵਾਂ। ਬਹੁਤ ਸੋਹਣੇ ਫੁੱਲ ਨੇ ਗੁਰਦੁਆਰਾ ਸਾਹਿਬ ਤੇ ਗੁਰਦੁਆਰਾ ਸਾਹਿਬ ਦਾ ਚਾਰ ਚੁਫੇਰਾ ਦੇਖੋ ਕਿੰਨਾ ਸੋਹਣਾ ਬਣਾਇਆ। ਇੱਧਰ ਸਾਈਡ ਤੇ ਪਾਰਕ ਵੀ ਹੈਗੀ ਆ। ਇਸ ਗੁਰਦੁਆਰਾ ਸਾਹਿਬ ਦੇ ਨਾਲ ਦੇਖੋ ਫੁੱਲ ਨੇ, ਬੂਟੇ ਅਮਰੂਦਾਂ ਦੇ ਬੂਟੇ ਵੀ ਆ ਤੇ ਸ਼ਿੰਗਾਰ ਵਾਲੇ ਬੂਟੇ ਵੀ ਆ। ਤੇ ਇਸ ਪਾਸੇ ਦੇਖੋ ਪਾਰਕ ਕਿੰਨੀ ਸੋਹਣੀ ਬਣਾਈ ਆ। ਬਹੁਤ ਸੋਹਣੀ ਪਾਰਕ ਹੈ ਇਸ ਗੁਰਦੁਆਰਾ ਸਾਹਿਬ ਦੀ ਵੀ। ਸਾਹਮਣੇ ਦੀਵਾਨ ਲੱਗਦਾ ਵਾ, ਸਟੇਜ ਲੱਗੀ ਹੋਈ ਆ ਤੇ ਇੱਕ ਘਾਹ ਦੇ ਉੱਤੇ ਜਿਹੜਾ ਵਾ, ਜਦੋਂ ਸਟੇਜ ਲੱਗਦੀ ਹੈ ਤੇ ਘਾਹ ਤੇ ਬੈਠ ਕੇ ਸੰਗਤਾਂ ਜਿਹੜੀਆਂ ਦੀਵਾਨ ਸੁਣਦੀਆਂ ਨੇ। ਬਹੁਤ ਸੋਹਣੀ ਚੀਜ਼ ਇਹ ਵੀ ਲੱਗੀ ਆ ਮੈਨੂੰ ਵੀ ਘਾਹ ਜਿਹੜਾ ਵਾ, ਦਰੀਆਂ ਵਿਛਾਉਣ ਦੀ ਲੋੜ ਨਹੀਂ ਹੈ, ਘਾਹ ਬਹੁਤ ਸੋਹਣਾ ਵਾ। ਤੇ ਫਲਾਵਰ ਦੇਖੋ ਤੁਸੀਂ, ਫਲਾਵਰ ਵੀ ਕਈ ਤਰ੍ਹਾਂ ਦੇ ਫਲਾਵਰ ਨੇ ਇੱਥੇ। ਹੁਣ ਤੇ ਚਲੋ ਫੁੱਲਾਂ ਦਾ ਟਾਈਮ ਘੱਟ ਆ, ਲੇਕਿਨ ਫੁੱਲਾਂ ਦੇ ਟਾਈਮ ਤੇ ਵੀ ਇੱਕ ਵਾਰ ਆਏ ਸੀਗੇ ਤੇ ਬਹੁਤ ਫਲਾਵਰ ਸੀਗੇ। ਇੱਧਰ ਦੇਖੋ ਤੁਸੀਂ, ਇਸ ਪਾਸੇ ਇਹ ਸਾਰੇ ਫਲਾਵਰ ਨੇ। ਦੇਖੋ ਕਿੰਨੇ ਸੋਹਣੇ ਫਲਾਵਰ ਨੇ। ਕੁਛ ਗਮਲੇ ਵੀ ਜਿਹੜੇ ਆ ਅੰਦਰੋਂ ਕੱਢ ਕੇ ਬਾਹਰ ਰੱਖੇ ਹੋਏ ਆ, ਅੰਦਰ ਰੈਨੋਵੇਟ ਦਾ ਕੰਮ ਚੱਲਦਾ ਪਿਆ ਵਾ। ਇਹ ਸੀ ਜੀ ਗੁਰਦੁਆਰਾ ਸਾਹਿਬ ਬਾਬਾ ਕਿਸ਼ਨ ਕੰਵਰ ਜੀ ਦਾ ਤੇ ਨਿਰਮਲ ਤਲਾਬ ਗੁਰਦੁਆਰਾ ਸਾਹਿਬ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਉਮੀਦ ਕਰਦੇ ਹਾਂ ਕਿ ਜਾਣਕਾਰੀ ਵਧੀਆ ਲੱਗੀ ਹੋਏਗੀ। ਅਗਲੀ ਵੀਡੀਓ 'ਚ ਮਿਲਦੇ ਹਾਂ ਦੁਬਾਰਾ ਤੋਂ ਬਾਬਾ ਬੁੱਢਾ ਸਾਹਿਬ ਜੀ ਦੀ ਧਰਤੀ ਤੋਂ ਤੇ ਬਾਬਾ ਬੁੱਢਾ ਸਾਹਿਬ ਜੀ ਦੀ ਧਰਤੀ ਤੋਂ, ਰਮਦਾਸ ਤੋਂ। ਜੁੜੇ ਰਹੋ ਇਸ ਸ਼ਹਿਰ ਤੋਂ ਅਗਲੀ ਵੀਡੀਓ ਹੋਰ ਵੇਖਣ ਲਈ। ਧੰਨਵਾਦ, ਰੱਬ ਰਾਖਾ। ਲਾਈਕ, ਸ਼ੇਅਰ, ਵੱਧ ਤੋਂ ਵੱਧ ਕਮੈਂਟ ਕਰਿਓ। ਧੰਨਵਾਦ।